ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 19 ਤੋਂ ਲੈ ਕੇ 22 ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਥੋੜ੍ਹੇ ਜਿਹੇ ਜ਼ਿਆਦਾ ਦਿਨਾਂ ਦੀ ਜਾਣਕਾਰੀ ਦੇਵਾਂਗੇ, ਕਿਉਂਕਿ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਸਾਫ਼ ਹੁੰਦਾ ਦਿਖਾਈ ਦੇ ਰਿਹਾ। ਮੀਂਹ ਦੀ ਸੰਭਾਵਨਾਵਾਂ ਕਾਫੀ ਜ਼ਿਆਦਾ ਘੱਟ ਚੁੱਕੀਆਂ ਨੇ, ਕਿਉਂਕਿ ਹੁਣ ਲਗਾਤਾਰ ਬੱਦਲਵਾਈ ਸਿਸਟਮ ਪੰਜਾਬ ਤੋਂ ਦੂਰ ਜਾ ਚੁੱਕੇ ਨੇ। ਸਵੇਰ ਦੀ ਤਾਜ਼ਾ ਸੈਟਲਾਈਟ ਇਮੇਜ 6:30 ਵਜੇ ਅਗਰ ਦੇਖੀ ਜਾਵੇ ਤਾਂ ਤੁਸੀਂ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਕਿਸੇ ਤਰੀਕੇ ਦਾ ਬੱਦਲੀ ਸਿਸਟਮ ਪੰਜਾਬ ਦੇ ਉੱਪਰ ਨਹੀਂ ਮੰਡਰਾ ਰਿਹਾ। ਉਲਟਾ ਜਿਹੜੇ ਇੱਕ ਦੋ ਸਿਸਟਮ ਹਨ, ਜਿਹੜੇ ਇੱਕ ਘੱਟ ਦਬਾਅ ਵਾਲਾ ਖੇਤਰ ਬਣਿਆ ਹੋਇਆ ਸੀ, ਉਹ ਖਿਸਕ ਕੇ ਕਿਤੇ ਨਾ ਕਿਤੇ ਗੁਜਰਾਤ ਵੱਲ ਜਾ ਚੁੱਕਿਆ, ਜੋ ਕਿ ਮੱਧ ਭਾਰਤ ਤੋਂ ਪੰਜਾਬ ਵੱਲ ਕੂਚ ਕਰ ਰਿਹਾ ਸੀ। ਪਰ ਅਜਿਹਾ ਨਹੀਂ ਹੈ ਕਿ ਪੰਜਾਬ ਵਿੱਚ ਮੀਂਹ ਨਹੀਂ ਹੋਵੇਗਾ। ਆਉਂਦੇ ਦਿਨਾਂ ਵਿੱਚ ਇੱਕ ਤਗੜਾ ਸਿਸਟਮ ਪੰਜਾਬ ਵਿੱਚ ਐਂਟਰ ਕਰ ਰਿਹਾ, ਜਿਹਦੇ ਬਾਰੇ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਕਿ ਤੁਹਾਡੇ ਕਮੈਂਟਸ ਰਾਹੀਂ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਅਸੀਂ ਬਿਨਾਂ ਕਿਸੇ ਦੇਰੀ ਤੋਂ ਮੌਸਮ ਵਿਭਾਗ ਵੱਲੋਂ ਜ਼ਿਲ੍ਹਿਆਂ ਵਾਈਜ਼ ਜੋ ਅਲਰਟ ਜਾਰੀ ਹੋਏ ਨੇ ਉਹ ਦੇਖ ਲੈਂਦੇ ਹਾਂ ਕਿ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਕਦੋਂ ਕਦੋਂ ਮੀਂਹ ਹੋ ਸਕਦਾ ਹੈ। ਬਿਨਾਂ ਸਕਿੱਪ ਕਰੇ ਤੋਂ ਦੇਖਿਓ। ਗੱਲ ਕਰਾਂਗੇ ਜੀ 19 ਜੁਲਾਈ ਦੀ, ਤਾਂ 19 ਜੁਲਾਈ ਨੂੰ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਮੌਸਮ ਵਿਭਾਗ ਦਾ ਅਲਰਟ ਜਾਰੀ ਹੋਇਆ ਜੀ, ਤਾਂ ਹਲਕੀ ਦਰਮਿਆਨੀ ਬੱਦਲਵਾਈ ਬਾਅਦ ਦੁਪਹਿਰ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਅਤੇ ਬਠਿੰਡਾ ਜ਼ਿਲ੍ਹਾ ਦੇ ਨੇੜੇ ਤੇੜੇ ਆ ਸਕਦੀ ਹੈ। ਬਾਕੀ ਸਾਰਾ ਪੰਜਾਬ ਡਰਾਈ ਹੈ। ਅੱਜ ਕਿਸੇ ਵੀ ਜ਼ਿਲ੍ਹੇ ਵਿੱਚ ਭਾਰੀ ਮੀਂਹ, ਬੂੰਦਾਬਾਂਦੀ ਜਾਂ ਗਰਜ ਚਮਕ ਦੇ ਹਾਲਾਤ ਨਾ ਮਾਤਰ ਦੇ ਬਰਾਬਰ ਦਿਖਾਈ ਦੇ ਰਹੇ ਨੇ। ਇਸ ਦਾ ਮੇਨ ਰੀਜ਼ਨ ਹੈ ਕਿਉਂਕਿ ਜੋ ਚੱਕਰਵਾਤੀ ਤੂਫਾਨ ਤੁਹਾਨੂੰ ਦੱਸਿਆ ਸੀ ਜੋ ਗੁਜਰਾਤ ਵੱਲ ਖਿਸਕ ਕੇ ਆਏ, ਉਸ ਦੇ ਕਾਰਨ ਹਵਾ ਦਾ ਰੁੱਖ ਕਾਫੀ ਹੱਦ ਤੱਕ ਚੇਂਜ ਹੋਇਆ। ਬੱਦਲਵਾਈ ਦਾ ਪੰਜਾਬ ਦੇ ਉੱਪਰੋਂ ਆਉਣਾ ਜਿਹੜਾ ਉਹ ਜੋ ਤੈਅ ਹੋਇਆ ਸੀ, ਉਹ ਕਿਤੇ ਨਾ ਕਿਤੇ ਅੱਗੇ ਪਿੱਛੇ ਹੋ ਚੁੱਕਿਆ। ਅੱਜ ਆਪਾਂ 19 ਤਰੀਕ ਦੀ ਗੱਲ ਕਰੀਏ ਤਾਂ ਕਿਸੇ ਤਰੀਕੇ ਦੇ ਮੀਂਹ ਦੀ ਉਮੀਦ ਦਿਖਾਈ ਨਹੀਂ ਦੇ ਰਹੀ। ਮੌਸਮ ਡਰਾਈ ਹੈ, ਕੜਾਕੇ ਦੀ ਧੁੱਪ ਪਵੇਗੀ। ਹੋ ਸਕਦਾ ਜਿਹੜੇ 4-5 ਜ਼ਿਲ੍ਹੇ ਤੁਹਾਨੂੰ ਗਿਣਾਏ ਨੇ, ਸ਼ਾਇਦ ਇਹਨਾਂ ਵਿੱਚ ਵੀ ਕਿਸੇ ਤਰੀਕੇ ਦੀ ਬੱਦਲਵਾਈ ਨਾ ਆਵੇ, ਪਰ ਚਾਂਸ ਬਾਅਦ ਦੁਪਹਿਰ ਥੋੜ੍ਹੇ ਬਹੁਤੇ ਬਣ ਰਹੇ ਨੇ। ਅੱਜ ਪੂਰੇ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਰਹੇਗਾ, ਕੜਾਕੇ ਧੁੱਪ ਪਵੇਗੀ, ਤਾਪਮਾਨ 48, ਸੋਰੀ, ਤਾਪਮਾਨ 38 ਡਿਗਰੀ ਤੱਕ ਪਹੁੰਚਦੇ ਹੋਏ ਦਿਖਾਈ ਦੇਣਗੇ। ਹੁਣ ਅਗਰ ਗੱਲ ਕਰੀਏ ਆਉਂਦੇ ਦਿਨਾਂ ਦੇ ਹਾਲਾਤਾਂ ਦੀ, ਤਾਂ ਆਉਂਦੇ ਦਿਨਾਂ ਦੇ ਹਾਲਾਤਾਂ ਵਿੱਚ 20 ਤਰੀਕ ਨੂੰ ਥੋੜ੍ਹੇ ਜਿਹੇ ਬੱਦਲਵਾਈ ਸਿਸਟਮ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਸਾਰਾ ਪੰਜਾਬ ਗਰੀਨ ਹੈ। ਥੋੜ੍ਹੇ ਬਹੁਤੇ ਅਗਰ ਗੱਲ ਕੀਤੀ ਜਾਵੇ ਤਾਂ ਪਠਾਨਕੋਟ ਹੋ ਗਿਆ ਜੀ, ਰੂਪਨਗਰ ਹੋ ਗਿਆ, ਇਹਨਾਂ ਵਿੱਚ ਬੱਦਲਵਾਈ ਥੋੜ੍ਹੀ ਜਿਹੀ ਵੱਧ ਬਣ ਸਕਦੀ ਹੈ, ਮੀਂਹ ਦੇ ਹਾਲਾਤ ਬਣ ਸਕਦੇ ਨੇ। ਅਤੇ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਅਤੇ ਪਟਿਆਲਾ, ਇਹਨਾਂ ਬੱਦਲਵਾਈ ਇਲਾਕੇ ਦੇ ਵਿੱਚ ਆ ਸਕਦੀ ਹੈ। ਅਤੇ ਬਾਕੀ ਸਾਰੇ ਪੰਜਾਬ ਦੇ ਵਿੱਚ ਆਈਸੋਲੇਟਡ ਬੱਦਲਵਾਈ, ਯਾਨੀ ਕਿ ਬੂੰਦਾਬਾਂਦੀ, ਗਰਜ ਚਮਕ, ਆਉਂਦੇ ਜਾਂਦੇ ਬੱਦਲ ਦੇਖੇ ਜਾ ਸਕਦੇ ਨੇ। ਪਰ ਭਾਰੀ ਮੀਂਹ ਦੀ ਉਮੀਦ 20 ਤਰੀਕ ਨੂੰ ਵੀ ਨਹੀਂ ਕੀਤੀ ਜਾ ਰਹੀ, ਪਰ ਹਲਕੀ ਦਰਮਿਆਨੀ ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ, ਕਿਉਂਕਿ ਜਦੋਂ ਬੱਦਲਵਾਈ ਪੰਜਾਬ ਦੇ ਉੱਪਰ ਆਉਣਗੀਆਂ ਤਾਂ ਉਸ ਦੇ ਨਾਲ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਉਂਦੀ ਦਿਖਾਈ ਦੇਵੇਗੀ। ਫਿਰ ਗੱਲ ਕਰੀਏ 21 ਜੁਲਾਈ ਦੀ। 21 ਜੁਲਾਈ ਨੂੰ ਤਕੜਾ ਸਿਸਟਮ ਪੰਜਾਬ ਦੇ ਵਿੱਚ ਲੱਗਣ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਪੂਰਬੀ ਬੈਲਟ, ਜਿਹਦੇ ਵਿੱਚ ਪਠਾਨਕੋਟ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲਾ ਅਤੇ ਫਤਿਹਗੜ੍ਹ ਸਾਹਿਬ, ਇਹਨਾਂ ਇਲਾਕਿਆਂ ਵਿੱਚ ਭਾਰੀ ਮੀਂਹ ਦੀ ਉਮੀਦ ਹੈ।
ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ ਅਤੇ ਸੰਗਰੂਰ, ਇਹਨਾਂ ਵਿੱਚ ਦਰਮਿਆਨਾ ਮੀਂਹ ਅਤੇ ਬਾਕੀ ਪੰਜਾਬ ਦੇ ਵਿੱਚ ਬੱਦਲਵਾਈ ਦੇ ਨਾਲ ਬੂੰਦਾਬਾਂਦੀ, ਗਰਜ ਚਮਕ ਹੋਣ ਦੇ ਚਾਂਸ 21 ਜੁਲਾਈ ਨੂੰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਮੇਨ ਜਿਹੜਾ ਦਿਨ ਹੈ ਸਾਡਾ ਹੋਇਆ ਜੀ 22 ਜੁਲਾਈ, ਕਿਉਂਕਿ ਫੇਰ ਤੋਂ ਕਿਤੇ ਨਾ ਕਿਤੇ ਮੌਸਮ ਜਿਹੜਾ ਮੌਨਸੂਨ ਰਿਚਾਰਜ ਹੁੰਦਾ ਦਿਖਾਈ ਦੇ ਰਿਹਾ। ਤੁਸੀਂ ਦੇਖ ਰਹੇ ਹੋ ਸਿਸਟਮ ਜਿਹੜਾ ਨੀਲੇ, ਗੂੜ੍ਹੇ ਨੀਲੇ ਰੰਗ ਦੇ ਜ਼ਿਲ੍ਹੇ ਨੇ, ਉਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ ਅਤੇ ਪਟਿਆਲਾ ਸ਼ਾਮਲ ਹੋ ਰਹੇ ਨੇ। ਇਹਨਾਂ ਵਿੱਚ ਹਿਮਾਚਲ ਵੱਲੋਂ ਬੱਦਲਵਾਈ ਆ ਸਕਦੀ ਹੈ, ਗਰਜ ਚਮਕ ਦੇ ਨਾਲ ਭਾਰੀ ਮੀਂਹ ਹੋਣ ਦੇ ਚਾਂਸ ਨੇ। ਬਾਕੀ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਮੋਗਾ, ਲੁਧਿਆਣਾ, ਬਰਨਾਲਾ, ਬਠਿੰਡਾ, ਮਾਨਸਾ, ਸੰਗਰੂਰ ਅਤੇ ਮਲੇਰਕੋਟਲਾ, ਇਹਨਾਂ ਇਲਾਕਿਆਂ ਵਿੱਚ ਵੀ ਠੀਕ ਠਾਕ ਮੀਂਹ ਦੀ ਉਮੀਦ ਹੈ ਅਤੇ ਸਭ ਤੋਂ ਘੱਟ ਮੀਂਹ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ ਅਤੇ ਫਰੀਦਕੋਟ ਵਿੱਚ ਦੇਖਣ ਨੂੰ ਮਿਲੇਗਾ। ਉਮੀਦ ਕਰਦੇ ਹਾਂ ਅਗਰ 22 ਜੁਲਾਈ ਦਾ ਇਹ ਸਿਸਟਮ ਪੂਰੇ ਪੰਜਾਬ ਨੂੰ ਕਵਰ ਕਰਦਾ ਤਾਂ ਪੂਰੇ ਪੰਜਾਬ ਨੂੰ ਹੀ ਗਰਮੀ ਤੋਂ ਰਾਹਤ ਮਿਲ ਸਕਦੀ ਹੈ। ਵਧੀਆ ਮੀਂਹ ਹੋਣ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਬਰਸਾਤੀ ਜੋ ਮੀਂਹ ਹੁੰਦੇ ਨੇ ਉਹ ਦੁਬਾਰਾ ਤੋਂ ਰਿਚਾਰਜ ਹੁੰਦੇ ਦਿਖਾਈ ਦੇ ਸਕਦੇ ਨੇ, ਕਿਉਂਕਿ 21 ਅਤੇ 22 ਜੁਲਾਈ ਨੂੰ ਤਗੜਾ ਮੀਂਹ ਪੰਜਾਬ ਦੇ ਵਿੱਚ ਪੈਣ ਦੇ ਦੁਬਾਰਾ ਤੋਂ ਚਾਂਸ ਬਣ ਰਹੇ ਨੇ। ਬਾਕੀ ਇਹ ਜਿਹੜੀ ਅਪਡੇਟ ਹੁੰਦੀ ਹੈ ਸਮੇਂ-ਸਮੇਂ 'ਤੇ ਚੇਂਜ ਹੁੰਦੀ ਰਹਿੰਦੀ ਹੈ, ਇਹਦੇ ਵਿੱਚ ਕੁਛ ਨਾ ਕੁਛ ਅਪਡੇਟ ਹੁੰਦਾ ਰਹਿੰਦਾ। ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਹਾਂ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਆਉਂਦੇ ਦਿਨਾਂ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਦੁਪਹਿਰ ਦੀ ਜਾਣਕਾਰੀ 1:30 ਤੋਂ 2 ਵਜੇ, ਸ਼ਾਮ ਦੀ ਜਾਣਕਾਰੀ 6, 6:30 ਵਜੇ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਜੀ।